Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਛੇਵੀਂ ਤੋਂ 12ਵੀਂ ਜਮਾਤ ਦਾ Bimonthly Test 1 10 July ਤੋਂ ਸ਼ੁਰੂ ਹੋ ਰਿਹਾ ਹੈ। ਸੋ ਨਵੇਂ ਸੈਸ਼ਨ 2024-25 ਦਾ ਪਹਿਲਾ ਟੈਸਟ, ਜੁਲਾਈ ਟੈਸਟ, ਜਿਹੜਾ 10 ਜੁਲਾਈ ਤੋਂ ਸ਼ੁਰੂ ਹੋ ਰਿਹਾ ਹੈ। ਆਓ ਇਹਦੇ ਬਾਰੇ ਡਿਟੇਲ 'ਚ ਜਾਣਕਾਰੀ ਪ੍ਰਾਪਤ ਕਰੀਏ। 10 ਜੁਲਾਈ ਤੋਂ ਸ਼ੁਰੂ ਹੈ ਟੈਸਟ ਤੇ ਕੀ ਹੋਰ ਜਾਣਕਾਰੀ ਹੈ। SCERT ਯਾਨੀ ਰਾਜ ਵਿੱਦਿਅਕ ਖੋਜ ਸਿਖਲਾਈ ਪ੍ਰੀਸ਼ਦ ਵੱਲੋਂ ਇਹ ਮੈਸੇਜ ਆਇਆ ਹੈ, ਇਹ ਲੈਟਰ ਆਈ ਹੈ ਬਈ ਸੈਸ਼ਨ 2024-25 ਦੌਰਾਨ ਛੇਵੀਂ ਤੋਂ 12ਵੀਂ ਜਮਾਤਾਂ ਦਾ Bimonthly Test 1 ਦੇ ਸਬੰਧ 'ਚ ਇਹ ਜਾਣਕਾਰੀ ਹੈ, ਇਹ ਲੈਟਰ ਹੈ। ਇਹਦੇ 'ਚ ਲਿਖਿਆ ਗਿਆ ਬਈ ਸੈਸ਼ਨ 2024-25 ਲਈ ਰਾਜ ਦੇ ਸਮੂਹ ਸਰਕਾਰੀ ਸਕੂਲਾਂ, ਸਾਰੇ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਛੇਵੀਂ ਤੋਂ ਲੈ ਕੇ 12ਵੀਂ ਜਮਾਤ ਦੇ ਵਿਦਿਆਰਥੀਆਂ ਲਈ Bimonthly Test 1 ਲਿਆ ਜਾਏਗਾ। Bimonthly Test 1 ਲਿਆ ਜਾਏਗਾ ਤੇ ਇਹ ਟੈਸਟ ਹੈ ਜਿਹੜਾ, ਇਹ 10 ਜੁਲਾਈ ਤੋਂ ਲੈ ਕੇ 20 ਜੁਲਾਈ 2024 ਦੇ ਵਿੱਚ ਵਿੱਚ ਲਿਆ ਜਾਣਾ ਹੈ। ਠੀਕ ਹੈ। ਸੋ ਬਾਈ ਮੰਥਲੀ ਟੈਸਟ ਸਕੂਲ ਦੇ ਮੁਖੀ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਨਗੇ, ਆਪਣੇ ਸਕੂਲ ਦੀ ਆਪ ਹੀ ਡੇਟ ਸ਼ੀਟ ਤਿਆਰ ਹੋਏਗੀ ਤੇ ਛੇਵੀਂ ਤੋਂ 12ਵੀਂ ਆਲ ਸਟਰੀਮ, ਸਾਰੀਆਂ ਸਟਰੀਮ ਜਿਹੜੀਆਂ ਨੇ, ਉਹਨਾਂ ਜਮਾਤਾਂ ਲਈ ਇਹ ਪ੍ਰਸ਼ਨ ਹੋਏਗਾ। ਨੌਵੀਂ ਤੋਂ 12ਵੀਂ ਜਮਾਤਾਂ ਦਾ Bimonthly Test 1 ਅਪ੍ਰੈਲ, Bimonthly Test 1 ਅਪ੍ਰੈਲ ਅਤੇ ਮਈ ਮਹੀਨੇ ਦੇ ਸਿਲੇਬਸ ਵਿੱਚ, ਜੋ ਅਪ੍ਰੈਲ ਤੇ ਮਈ ਮਹੀਨੇ 'ਚ ਤੁਸੀਂ ਪੜ੍ਹਿਆ ਵਾ, ਉਹਦੇ ਵਿੱਚੋਂ ਇਹ ਟੈਸਟ ਲਿਆ ਜਾਣਾ ਹੈ, ਨੌਵੀਂ ਤੋਂ 12ਵੀਂ ਜਮਾਤ। ਤੇ ਬਾਕੀ ਗੱਲ ਕਰੀਏ ਛੇਵੀਂ ਜਮਾਤ ਦੀ, ਛੇਵੀਂ ਤੋਂ ਅੱਠਵੀਂ ਜਮਾਤ ਦਾ ਕੇਵਲ ਪੰਜਾਬੀ, ਅੰਗਰੇਜ਼ੀ, ਗਣਿਤ ਵਿਸ਼ਿਆਂ ਦਾ Bimonthly Test 1 ਬਾਅਦ ਵਿੱਚ ਮਿਸ਼ਨ ਸਮਰੱਥ ਦੀ ਐਂਡ ਲਾਈਨ ਟੈਸਟਿੰਗ ਦੇ ਨਾਲ ਮਿਸ਼ਨ ਸਮਰੱਥ ਤਹਿਤ ਕਰਵਾਏ ਗਏ ਸਿਲੇਬਸ ਵਿੱਚੋਂ ਲਿਆ ਜਾਏ, ਜਦ ਕਿ ਛੇਵੀਂ ਤੋਂ ਅੱਠਵੀਂ ਜਮਾਤ ਦੇ ਬਾਕੀ ਵਿਸ਼ਿਆਂ ਦਾ ਬਾਈ ਮੰਥਲੀ ਟੈਸਟ ਅਪ੍ਰੈਲ ਮਈ ਦੇ ਸਿਲੇਬਸ ਵਿੱਚੋਂ 10/7/24 ਤੋਂ ਲੈ ਕੇ 20/7/24 ਤੱਕ ਲਿਆ ਜਾਏਗਾ। ਯਾਨੀ ਪੰਜਾਬੀ, ਅੰਗਰੇਜ਼ੀ ਤੇ ਗਣਿਤ ਵਿਸ਼ਿਆਂ ਦਾ ਜਿਹੜਾ ਐਂਡ ਲਾਈਨ ਦੇ ਨਾਲ ਹੋਏਗਾ, ਬਾਕੀ ਵਿਸ਼ਿਆਂ ਦਾ ਹੋਏਗਾ। ਛੇਵੀਂ ਤੋਂ 12ਵੀਂ ਜਮਾਤ ਦੀ ਗੱਲ ਹੈ। ਇਸ ਤੋਂ ਬਾਅਦ ਇਸ ਟੈਸਟ ਲਈ ਪ੍ਰਸ਼ਨ ਪੱਤਰ ਸਕੂਲ ਮੁਖੀ ਸੰਬੰਧਿਤ ਵਿਸ਼ਾ ਅਧਿਆਪਕ ਤੋਂ ਤਿਆਰ ਕਰਾਉਣਗੇ, ਭਾਵ ਤੁਹਾਡੇ ਆਪਣੇ ਟੀਚਰ ਨੇ ਹੀ ਪੇਪਰ ਤਿਆਰ ਕਰਨਾ ਹੈ। ਇਹ ਟੈਸਟ ਕੁੱਲ 20 ਅੰਕਾਂ ਦਾ ਹੋਏਗਾ, 20 ਮਾਰਕਸ ਦਾ ਹੋਏਗਾ ਅਤੇ ਅਧਿਆਪਕ ਵੱਲੋਂ ਵਿਸ਼ੇ ਦੇ ਪੀਰੀਅਡ ਦੌਰਾਨ ਹੀ ਇਹ ਟੈਸਟ ਲਿਆ ਜਾਏਗਾ, ਯਾਨੀ ਉਸੇ ਪੀਰੀਅਡ ਦੇ ਵਿੱਚ ਹੀ, ਹਰੇਕ ਪੀਰੀਅਡ ਦੇ ਵਿੱਚ ਹੀ ਇਹ ਟੈਸਟ ਕੰਪਲੀਟ ਹੋ ਜਾਏਗਾ।
ਇਹ ਧਿਆਨ ਰੱਖਿਆ ਜਾਵੇ ਕਿ ਛੇਵੀਂ ਤੋਂ ਅੱਠਵੀਂ ਜਮਾਤ ਦਾ ਕੋਈ ਵੀ Bimonthly Test mission ਸਮਰੱਥ ਲਈ ਦਿੱਤੇ ਪੀਰੀਅਡਾਂ ਵਿੱਚ ਨਾ ਲਿਆ ਜਾਏ, ਯਾਨੀ ਮਿਸ਼ਨ ਸਮਰੱਥ ਵਾਲੇ ਪੀਰੀਅਡਾਂ ਵਿੱਚ ਟੈਸਟ ਨਾ ਲਿਆ ਜਾਏ। ਬਾਈ ਮੰਥਲੀ ਟੈਸਟ ਦੀਆਂ ਉੱਤਰ ਪੱਤਰੀਆਂ ਚੈੱਕ ਕਰਨ ਉਪਰੰਤ ਇਸ ਦਾ ਪੂਰਾ ਰਿਕਾਰਡ ਵਿਸ਼ਾਵਾਰ ਅਤੇ ਜਮਾਤ ਵਾਈਜ਼, ਵਿਦਿਆਰਥੀ ਵਾਈਜ਼ ਸਕੂਲ ਪੱਧਰ ਤੇ ਰੱਖਿਆ ਜਾਏਗਾ। ਸਕੂਲ ਮੁਖੀ ਵੱਲੋਂ ਇਸ ਟੈਸਟ ਦਾ ਨਤੀਜਾ ਟੈਸਟ ਮੁਕੰਮਲ ਹੋਣ ਉਪਰੰਤ 10 ਦਿਨ ਦੇ ਅੰਦਰ ਅੰਦਰ ਤਿਆਰ ਕਰਾ ਲਿਆ ਜਾਏ। ਇਹਨਾਂ ਹਦਾਇਤਾਂ ਦੀ ਇਨ ਬਿਨ ਪਾਲਣਾ ਕੀਤੀ ਜਾਏ। ਥੱਲੇ ਹੇਠਾਂ ਦਸਤਖਤ ਨੇ ਡਾਕਟਰ ਅਮਨਦੀਪ ਕੌਰ, ਸਹਾਇਕ ਡਾਇਰੈਕਟਰ SCERT Punjab ਦੇ। ਸੋ ਪਿਆਰੇ ਵਿਦਿਆਰਥੀ, ਆਪਣੀ ਤਿਆਰੀ ਸ਼ੁਰੂ ਕਰ ਦਿਓ। ਅਪ੍ਰੈਲ ਮਈ ਦਾ ਸਿਲੇਬਸ ਹੈ ਜਿਹੜਾ, ਉਹਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਤਿਆਰ ਕਰ ਲਓ। 20 ਅੰਕਾਂ ਦਾ ਟੈਸਟ ਹੋਣਾ ਵੈ। ਤੋ ਪੋਲੀਟੀਕਲ ਸਾਇੰਸ ਦੀ ਤਿਆਰੀ ਲਈ ਤੁਸੀਂ ਮੇਰਾ ਚੈਨਲ Concept Guru AK ਵੇਖਦੇ ਰਹੋ, ਕਿਉਂਕਿ Concept Guru AK channel ਤੇ ਪੋਲੀਟੀਕਲ ਸਾਇੰਸ ਦੀ ਪੂਰੀ ਤਿਆਰੀ ਕਰਵਾਈ ਜਾਂਦੀ ਹੈ। ਇਸ ਟੈਸਟ ਦੀ ਤਿਆਰੀ ਵੀ ਕਰਾਈ ਜਾਏਗੀ ਤੇ ਪਿਛਲੀਆਂ ਵੀਡੀਓਜ਼ ਵੀ ਤੁਸੀਂ ਦੇਖ ਸਕਦੇ ਹੋ। ਸੋ ਵੇਖਦੇ ਰਹੋ Concept Guru AK channel. Thank you.